ਮਾਰੂ ਮਹੱਲਾ ਪਹਿਲਾ। ਸ਼ਬਦ ਮਰੈ ਤਾਂ ਮਾਰ ਮਰ, ਭਾਗੋ ਕਿਸ ਪਹਿ ਜਾਉ। ਜਿਸ ਕੈ ਡਰ ਪੈ ਭਾਗੀਐ, ਅੰਮ੍ਰਿਤ ਤਾ ਕੋ ਨਾਉ। ਮਾਰਹਿ ਰਾਖਹਿ ਏਕ ਤੂੰ, ਬੀਜੋ ਨਾਹੀ ਥਾਉ। ਬਾਬਾ ਮੈਂ ਕੁਚੀਲ ਕਾਚੋ ਮਤਹੀਨ, ਨਾਮ ਬਿਨਾ ਕੋ ਕਛ ਨਹੀਂ, ਗੁਰ ਪੂਰੈ ਪੂਰੀ ਮਤ ਕੀਨ। ਰਹਾਉ। ਅਵਗਣ ਸੁਭਰ ਗੁਣ ਨਹੀਂ, ਬਿਨ ਗੁਣ ਕਿਉ ਘਰ ਜਾਉ। ਸਹਿਜ ਸ਼ਬਦ ਸੁਖ ਉਪਜੈ, ਬਿਨ ਭਾਗਾਂ ਤਨ ਨਾਹੀ। ਜਿਨ ਕੈ ਨਾਮ ਨਾ ਮਨ ਵਸੈ, ਸੇ ਬਾਧੇ ਦੂਖ ਸਹਾਹੀ। ਜਿਨੀ ਨਾਮ ਵਸਾਰਿਆ, ਸੇ ਕਿਤ ਆਏ ਸੰਸਾਰ। ਆਗੈ ਪਾਛੈ ਸੁਖ ਨਹੀਂ, ਗਾਡੇ ਲਾਦੇ ਛਾਰ। ਵਿਛੜਿਆਂ ਮੇਲਾ ਨਹੀਂ, ਦੂਖ ਘਣੋ ਜਮ ਦੁਆਰ। ਅੱਗੈ ਕਿਆ ਜਾਣਾ ਨਾਹੀ, ਮੈਂ ਭੂਲੇ ਤੂੰ ਸਮਝਾਏ। ਭੂਲੇ ਮਾਰਗ ਜੋ ਦੱਸੇ, ਤਿਸ ਕੈ ਲਾਗੋਂ ਪਾਏ। ਗੁਰ ਬਿਨ ਦਾਤਾ ਕੋ ਨਹੀਂ, ਕੀਮਤ ਕਹਿਣ ਨਾ ਜਾਏ। ਸਾਜਨ ਦੇਖਾਂ ਤਾਂ ਗਲ ਮਿਲਾਂ, ਸਾਚ ਪਠਾਇਓ ਲੇਖ। ਮੁਖ ਤਮਾਣੈ ਤਨ ਖੜੀ, ਗੁਰਮੁਖ ਆਖੀ ਦੇਖ। ਤੁਧ ਭਾਵੈ ਤੂੰ ਮਨ ਵਸੈ, ਨਦਰੀ ਕਰਮ ਵਸੇਖ। ਭੂਖ ਪਿਆਸੋ ਜੇ ਭਵੈ, ਕਿਆ ਤਿਸ ਮੰਗਉ ਦੇ। ਬੀਜੋ ਸੂਝੈ ਕੋ ਨਹੀਂ, ਮਨ ਤਨ ਪੂਰਨ ਦੇ। ਜਿਨ ਕੀਆ ਤਿਨ ਦੇਖਿਆ, ਆਪ ਵਡਾਈ ਦੇ। ਨਗਰੀ ਨਾਇਕ ਨਵਤਨੋ, ਬਾਲਕ ਲੀਲ ਅਨੂਪ। ਨਾਰ ਨਾ ਪੁਰਖ ਨਾ ਪੰਖਣੂ, ਸਾਚੋ ਚਤੁਰ ਸਰੂਪ। ਜੋ ਤਿਸ ਭਾਵੈ ਸੋ ਥੀਐ, ਤੂੰ ਦੀਪਕ ਤੂੰ ਧੂਪ। ਗੀਤ ਸਾਧ ਚਾਖੇ ਸੁਣੇ, ਬਾਦ ਸਾਧ ਤਨ ਰੋਗ। ਸੱਚ ਭਾਵੈ ਸਾਚੋ ਚਵੈ, ਛੂਟੈ ਸੋਗ ਵਿਜੋਗ। ਨਾਨਕ ਨਾਮ ਨਾ ਵੀਸਰੈ, ਜੋ ਤਿਸ ਭਾਵੈ ਸੋ ਹੋਗ। ਮਾਰੂ ਮਹੱਲਾ ਪਹਿਲਾ। ਸਾਚੀ ਕਾਰ ਕਮਾਵਣੀ, ਹੋਰ ਲਾਲਚ ਬਾਦ। ਇਹੋ ਮਨ ਸਾਚੈ ਮੋਹਿਆ, ਜਿਹਵਾ ਸੱਚ ਸਾਧ। ਬਿਨ ਨਾਵੈ ਕੋ ਰਸ ਨਹੀਂ, ਹੋਰ ਚੱਲਹਿ ਬਿਖਲਾਦ।
ਐਸਾ ਲਾਲਾ ਮੇਰੇ ਲਾਲ ਕੋ, ਸੁਣ ਖਸਮ ਹਮਾਰੇ। ਜਿਉ ਫਰਮਾਵਹਿ ਤਿਉ ਚੱਲਾਂ, ਸੱਚ ਲਾਲ ਪਿਆਰੇ। ਰਹਾਉ। ਅਨ ਦਿਨ ਲਾਲੇ ਚਾਕਰੀ, ਗੋਲੇ ਸਿਰ ਮੀਰਾ। ਗੁਰ ਬਚਨੀ ਮਨ ਵੇਚਿਆ, ਸ਼ਬਦ ਮਨ ਧੀਰਾ। ਗੁਰ ਪੂਰੇ ਸਾਬਾਸ ਹੈ, ਕਾਟੈ ਮਨ ਪੀਰਾ। ਲਾਲਾ ਗੋਲਾ ਧਣੀ ਕੋ, ਕਿਆ ਕਹੋ ਵਡਿਆਈਐ। ਭਾਣੈ ਬਖਸ਼ੇ ਪੂਰਾ ਧਣੀ, ਸੱਚ ਕਾਰ ਕਮਾਈਐ। ਵਿਛੜਿਆਂ ਕਉ ਮੇਲ ਲਏ, ਗੁਰ ਕਉ ਬਲ ਜਾਈਐ। ਲਾਲੇ ਗੋਲੇ ਮਤ ਖਰੀ, ਗੁਰ ਕੀ ਮਤ ਨੀਕੀ। ਸਾਚੀ ਸੁਰਤ ਸੁਹਾਵਣੀ, ਮਨ ਮੁਖ ਮਤ ਫੀਕੀ। ਮਨ ਤਨ ਤੇਰਾ ਤੂੰ ਪ੍ਰਭੂ, ਸੱਚ ਧੀਰਕ ਧੁਰ ਕੀ। ਸਾਚੈ ਬੈਸਣ ਉਠਣਾ, ਸੱਚ ਭੋਜਨ ਭਾਖਿਆ। ਚਿਤ ਸੱਚੈ ਵਿਤੋ ਸੱਚਾ, ਸਾਚਾ ਰਸ ਚਾਖਿਆ। ਸਾਚੈ ਘਰ ਸਾਚੈ ਰਖੇ, ਗੁਰ ਬਚਨ ਸੁਭਾਖਿਆ। ਮਨ ਮੁਖ ਕਉ ਆਲਸ ਘਣੋ, ਫਾਥੇ ਉਜਾੜੀ। ਫਾਥਾ ਚੁਗੈ ਨਿਤ ਚੋਗੜੀ, ਲਗ ਬੰਧ ਵਿਗਾੜੀ। ਗੁਰ ਪ੍ਰਸਾਦੀ ਮੁਕਤ ਹੋਏ, ਸਾਚੇ ਨਿਜ ਤਾੜੀ। ਅਨਹਤ ਲਾਲਾ ਬੇਧਿਆ, ਪ੍ਰਭ ਹੇਤ ਪਿਆਰੀ। ਬਿਨ ਸਾਚੇ ਜੀਉ ਜਲ ਬਲੋ, ਝੂਠੇ ਵੇਕਾਰੀ। ਬਾਦ ਕਾਰਾਂ ਸਭ ਛੋਡੀਆਂ, ਸਾਚੀ ਤਰ ਤਾਰੀ। ਜਿਨੀ ਨਾਮ ਵਸਾਰਿਆ, ਤਿੰਨਾ ਠੌਰ ਨਾ ਠਾਉ। ਲਾਲੈ ਲਾਲਚ ਤਿਆਗਿਆ, ਪਾਇਆ ਹਰ ਨਾਉ। ਤੂੰ ਬਖਸ਼ਹਿ ਤਾਂ ਮੇਲ ਲੈ, ਨਾਨਕ ਬਲ ਜਾਉ। ਮਾਰੂ ਮਹੱਲਾ ਪਹਿਲਾ। ਲਾਲੈ ਗਰਬ ਛੋਡਿਆ, ਗੁਰ ਕੈ ਪੈ ਸਹਿਜ ਸੁਭਾਈ। ਲਾਲੈ ਖਸਮ ਪਛਾਣਿਆ, ਵੱਡੀ ਵਡਿਆਈ। ਖਸਮ ਮਿਲਿਐ ਸੁਖ ਪਾਇਆ, ਕੀਮਤ ਕਹਿਣ ਨਾ ਜਾਈ। ਲਾਲਾ ਗੋਲਾ ਖਸਮ ਕਾ, ਖਸਮੈ ਵਡਿਆਈ। ਗੁਰ ਪ੍ਰਸਾਦੀ ਉਬਰੇ, ਹਰ ਕੀ ਸਰਨਾਈ। ਰਹਾਉ। ਲਾਲੇ ਨੋ ਸਿਰ ਕਾਰ ਹੈ, ਧੁਰ ਖਸਮ ਫੁਰਮਾਈ। ਲਾਲੈ ਹੁਕਮ ਪਛਾਣਿਆ, ਸਦਾ ਰਹੈ ਰਜਾਈ। ਆਪੇ ਮੀਰਾ ਬਖਸ਼ ਲਏ, ਵੱਡੀ ਵਡਿਆਈ। ਆਪ ਸੱਚਾ ਸਭ ਸੱਚ ਹੈ, ਗੁਰ ਸ਼ਬਦ ਬੁਝਾਈ। ਤੇਰੀ ਸੇਵਾ ਸੋ ਕਰੇ, ਜਿਸਨੂੰ ਲਹਿ ਤੂੰ ਲਾਈ। ਬਿਨ ਸੇਵਾ ਕਿਨੈ ਨਾ ਪਾਇਆ, ਦੂਜੈ ਭਰਮ ਖੁਆਈ। ਸੋ ਕਿਉ ਮਨਹੁ ਵਿਸਾਰੀਐ, ਨਿਤ ਦੇਵੈ ਚੜੈ ਸੁਆਇਆ। ਜੀਉ ਪਿੰਡ ਸਭ ਤਿਸ ਦਾ, ਸਾਹੁ ਤਿਨੈ ਵਿੱਚ ਪਾਇਆ। ਜਾਂ ਕਿਰਪਾ ਕਰੇ ਤਾਂ ਸੇਵੀਐ, ਸੇਵ ਸੱਚ ਸਮਾਇਆ। ਲਾਲਾ ਸੋ ਜੀਵਤ ਮਰੈ, ਮਰ ਵਿੱਚੋਂ ਆਪ ਗਵਾਏ। ਬੰਧਨ ਟੂਟੈ ਮੁਕਤ ਹੋਏ, ਤ੍ਰਿਸ਼ਨਾ ਅਗਨ ਬੁਝਾਏ। ਸਭ ਮਹਿ ਨਾਮ ਨਿਧਾਨ ਹੈ, ਗੁਰਮੁਖ ਕੋ ਪਾਏ। ਲਾਲੇ ਵਿੱਚ ਗੁਣ ਕਿਛ ਨਹੀਂ, ਲਾਲਾ ਅਵਗਣਿਆਰ। ਤੁਧ ਜੇਵੜ ਦਾਤਾ ਕੋ ਨਹੀਂ, ਤੂੰ ਬਖਸ਼ਣਹਾਰ। ਤੇਰਾ ਹੁਕਮ ਲਾਲਾ ਮੰਨੇ, ਇਹ ਕਰਨੀ ਸਾਰ। ਗੁਰ ਸਾਗਰ ਅੰਮ੍ਰਿਤ ਸਰ, ਜੋ ਇੱਛੇ ਸੋ ਫਲ ਪਾਏ। ਨਾਮ ਪਦਾਰਥ ਅਮਰ ਹੈ, ਹਿਰਦੈ ਮਨ ਵਸਾਏ। ਗੁਰ ਸੇਵਾ ਸਦਾ ਸੁਖ ਹੈ, ਜਿਸਨੋ ਹੁਕਮ ਮਨਾਏ। ਸੋਇਨਾ ਰੂਪਾ ਸਭ ਧਾਤ ਹੈ, ਮਾਟੀ ਰਲ ਜਾਈ। ਬਿਨ ਨਾਵੈ ਨਾਲ ਨਾ ਚੱਲਈ, ਸਤਿਗੁਰ ਬੂਝ ਬੁਝਾਈ। ਨਾਨਕ ਨਾਮ ਰਤੇ ਸੇ ਨਿਰਮਲੇ, ਸਾਚੈ ਰਹੇ ਸਮਾਈ। ਮਾਰੂ ਮਹੱਲਾ ਪਹਿਲਾ। ਹੁਕਮ ਭਇਆ ਰਹਿਣਾ ਨਹੀਂ, ਧੁਰ ਫਾਟੇ ਚੀਰੈ। ਇਹੋ ਮਨ ਅਵਗਣ ਬਾਂਧਿਆ, ਸਹੋ ਦੇਹ ਸਰੀਰੈ। ਪੂਰੈ ਗੁਰ ਬਖਸ਼ਾਈਐ, ਸਭ ਗੁਨਾਹ ਫਕੀਰੈ। ਕਿਉ ਰਹੀਐ ਉਠ ਚੱਲਣਾ, ਬੁਝ ਸ਼ਬਦ ਵਿਚਾਰਾ। ਜਿਸ ਤੂੰ ਮੇਲਹਿ ਸੋ ਮਿਲੈ, ਤੁਰ ਹੁਕਮ ਅਪਾਰਾ। ਰਹਾਉ। ਜਿਉ ਤੂੰ ਰਾਖਹਿ ਤਿਉ ਰਹਾਂ, ਜੋ ਦੇਹਿ ਸੋ ਖਾਉ। ਜਿਉ ਤੂੰ ਚਲਾਵਹਿ ਤਿਉ ਚੱਲਾਂ, ਮੁਖ ਅੰਮ੍ਰਿਤ ਨਾਉ। ਮੇਰੇ ਠਾਕੁਰ ਹੱਥ ਵਡਿਆਈਆਂ, ਮੇਲਹਿ ਮਨ ਚਾਉ। ਕੀਤਾ ਕਿਆ ਸਲਾਹੀਐ, ਕਰ ਦੇਖੈ ਸੋਈ। ਜਿਨ ਕੀਆ ਸੋ ਮਨ ਵਸੈ, ਮੈਂ ਅਵਰ ਨਾ ਕੋਈ। ਸੋ ਸਾਚਾ ਸਾਲਾਹੀਐ, ਸਾਚੀ ਪਤ ਹੋਈ। ਪੰਡਤ ਪੜ ਨਾ ਪਹੁੰਚਈ, ਬਹੁ ਆਲ ਜੰਜਾਲਾ। ਪਾਪ ਪੁੰਨ ਦੋਇ ਸੰਗਮੇ, ਖੁਦਿਆ ਜਮ ਕਾਲਾ। ਵਿਛੋੜਾ ਭਉ ਵਿਸਰੈ, ਪੂਰਾ ਰਖਵਾਲਾ। ਜਿਨ ਕੀ ਲੇਖੈ ਪਤ ਪਵੈ, ਸੇ ਪੂਰੇ ਭਾਈ। ਪੂਰੇ ਪੂਰੀ ਮਤ ਹੈ, ਸੱਚੀ ਵਡਿਆਈ। ਦੇਂਦੇ ਤੋਟ ਨਾ ਆਵਈ, ਲੈ ਲੈ ਥਕ ਪਾਈ। ਖਾਰ ਸਮੁੰਦਰ ਢੰਢੋਲੀਐ, ਇਕ ਮਣੀਆਂ ਪਾਵੈ। ਦੋਏ ਦਿਨ ਚਾਰ ਸੁਹਾਵਣਾ, ਮਾਟੀ ਤਿਸ ਖਾਵੈ। ਗੁਰ ਸਾਗਰ ਸਤ ਸੇਵੀਐ, ਦੇ ਤੋਟ ਨਾ ਆਵੈ। ਮੇਰੇ ਪ੍ਰਭ ਭਾਵਨ ਸੇ ਊਜਲੇ, ਸਭ ਮੈਲ ਭਰੀਜੈ, ਮੈਲਾ ਊਜਲ ਤਾਂ ਥੀਐ, ਪਾਰਸ ਸੰਗ ਭੀਜੈ। ਵੰਨੀ ਸਾਚੇ ਲਾਲ ਕੀ, ਕਿਨ ਕੀਮਤ ਕੀਜੈ। ਭੇਖੀ ਹਾਥ ਨਾ ਲਭਈ, ਤੀਰਥ ਨਹੀਂ ਦਾਨੀ। ਪੂਛਉ ਵੇਦ ਪੜੰਤਿਆਂ, ਮੂਠੀ ਵਿਣ ਮਾਨੇ। ਨਾਨਕ ਕੀਮਤ ਸੋ ਕਰੇ, ਪੂਰਾ ਗੁਰ ਗਿਆਨੀ। ਮਾਰੂ ਮਹੱਲਾ ਪਹਿਲਾ। ਮਨ ਮੁਖ ਲਹਿਰ ਘਰ ਤਜ ਵਗੂਚੈ, ਅਵਰਾਂ ਕੇ ਘਰ ਹੇਰੈ। ਗ੍ਰਹਿ ਧਰਮ ਗਵਾਏ, ਸਤਿਗੁਰ ਨਾ ਭੇਟੈ, ਦੁਰਮਤ ਕੂਮਨ ਘੇਰੈ। ਦਿਸੰਤਰ ਭਵੈ ਪਾਠ ਪੜ ਥਾਕਾ, ਤ੍ਰਿਸ਼ਨਾ ਹੋਏ ਵਧੇਰੈ। ਕਾਚੀ ਪਿੰਡੀ ਸ਼ਬਦ ਨਾ ਚੀਨੈ, ਉਦਰ ਭਰੈ ਜੈਸੇ ਢੋਰੈ। ਬਾਬਾ ਐਸੀ ਰਵਤ ਰਵੈ ਸੰਨਿਆਸੀ, ਗੁਰ ਕੈ ਸ਼ਬਦ ਏਕ ਲਿਵ ਲਾਗੀ। ਤੇਰੈ ਨਾਮ ਰਤੇ ਤ੍ਰਿਪਤਾਸੀ। ਰਹਾਉ। ਘੋਲੀ ਗੇਰੂ ਰੰਗ ਚੜਾਇਆ, ਵਸਤਰ ਭੇਖ ਭੇਖਾਰੀ। ਕਾਪੜ ਫਾਰ ਬਨਾਈ ਖਿੰਥਾ, ਝੋਲੀ ਮਾਇਆ ਧਾਰੀ। ਘਰ ਘਰ ਮੰਗੈ ਜਗ ਪਰਬੋਧੈ, ਮਨ ਅੰਧੈ ਪਤ ਹਾਰੀ। ਭਰਮ ਭੁਲਾਣਾ ਸ਼ਬਦ ਨਾ ਚੀਨੈ, ਜੂਐ ਬਾਜੀ ਹਾਰੀ। ਅੰਤਰ ਅਗਨ ਨਾ ਗੁਰ ਬਿਨ ਬੂਝੈ, ਬਾਹਰ ਪੂਅਰ ਤਾਪੈ। ਗੁਰ ਸੇਵਾ ਬਿਨ ਭਗਤ ਨਾ ਹੋਵੀ, ਕਿਉ ਕਰ ਚੀਨਸ ਆਪੈ। ਨਿੰਦਾ ਕਰ ਕਰ ਨਰਕ ਨਿਵਾਸੀ, ਅੰਤਰ ਆਤਮ ਜਾਪੈ। 68 ਤੀਰਥ ਭਰਮ ਵਗੂਚੈ, ਕਿਉ ਮਲ ਧੋਪੈ ਪਾਪੈ। ਛਾਣੀ ਖਾਕ ਬੇਭੂਤ ਚੜਾਈ, ਮਾਇਆ ਕਾ ਮਗ ਜੋ ਹੈ। ਅੰਤਰ ਬਾਹਰ ਏਕ ਨਾ ਜਾਣੈ, ਸਾਚ ਕਹੇ ਤੇ ਸ਼ੋ ਹੈ। ਪਾਠ ਪੜੈ ਮੁਖ ਝੂਠੋ ਬੋਲੇ, ਨਿਗੁਰੇ ਕੀ ਮਤ ਉਹ ਹੈ। ਨਾਮ ਨਾ ਜਪਈ ਕਿਉ ਸੁਖ ਪਾਵੈ, ਬਿਨ ਨਾਵੈ ਕਿਉ ਸੋ ਹੈ। ਮੂੰਡ ਮੁੰਡਾਏ ਜਟਾ ਸਿੱਖ ਬਾਂਦੀ, ਮੋਣ ਰਹਿ ਅਭਿਮਾਨਾ। ਮਨੁਆ ਡੋਲੇ ਦਹਿ ਦਿਸ ਧਾਵੈ, ਬਿਨ ਰਤ ਆਤਮ ਗਿਆਨਾ। ਅੰਮ੍ਰਿਤ ਛੋੜ ਮਹਾ ਬਿਖ ਪੀਵੈ, ਮਾਇਆ ਕਾ ਦੇਵਾਨਾ। ਕਿਰਤ ਨਾ ਮਿਟਈ ਹੁਕਮ ਨਾ ਬੂਝੈ, ਪਸ਼ੂਆ ਮਾਹਿ ਸਮਾਨਾ। ਹਾਥ ਕਮੰਡਲ ਕਾਪੜੀਆ, ਮਨ ਤ੍ਰਿਸ਼ਨਾ ਉਪਜੀ ਭਾਰੀ। ਇਸਤਰੀ ਤਜ ਕਰ ਕਾਮ ਵਿਆਪਿਆ, ਚਿਤ ਲਾਇਆ ਪਰ ਨਾਰੀ। ਸਿੱਖ ਕਰੇ ਕਰ ਸ਼ਬਦ ਨਾ ਚੀਨੈ, ਲੰਪਟ ਹੈ ਬਾਜਾਰੀ। ਅੰਤਰ ਬਿਖ ਬਾਹਰ ਨਿਪਰਾਂਤੀ, ਤਾਂ ਜਮ ਕਰੇ ਖੁਆਰੀ। ਸੋ ਸੰਨਿਆਸੀ ਜੋ ਸਤਿਗੁਰ ਸੇਵੈ, ਵਿੱਚੋਂ ਆਪ ਗਵਾਏ। ਸਾਦਨ ਭੋਜਨ ਕੀ ਆਸ ਨਾ ਕਰਈ, ਅਚਿੰਤ ਮਿਲੈ ਸੋ ਪਾਈ। ਬਕੈ ਨਾ ਬੋਲੈ, ਖਿਮਾ ਧਨ ਸੰਗ੍ਰਹਿ, ਤਾਮਸ ਨਾਮ ਜਲਾਏ। ਧਨ ਗਿਰੀ ਸੰਨਿਆਸੀ ਜੋਗੀ, ਜੇ ਹਰ ਚਰਨੀ ਚਿਤ ਲਾਏ। ਆਸ ਨਿਰਾਸ ਰਹੈ ਸੰਨਿਆਸੀ, ਏਕਸ ਸਿਉ ਲਿਵ ਲਾਏ। ਹਰ ਰਸ ਪੀਵੈ ਤਾਂ ਸ਼ਾਂਤ ਆਵੈ, ਨਿਜ ਘਰ ਤਾੜੀ ਲਾਏ। ਮਨੁਆ ਨਾ ਡੋਲੈ, ਗੁਰਮੁਖ ਬੂਝੈ, ਧਾਵਤ ਵਰਜ ਰਹਾਏ। ਗ੍ਰਹਿ ਸਰੀਰ ਗੁਰਮਤੀ ਖੋਜੇ, ਨਾਮ ਪਦਾਰਥ ਪਾਏ। ਬ੍ਰਹਮਾ ਬਿਸ਼ਨ ਮਹੇਸ਼ ਸ੍ਰੇਸ਼ਟ, ਨਾਮ ਰਤੇ ਵਿਚਾਰੀ। ਖਾਣੀ ਬਾਣੀ ਗਗਨ ਪਤਾਲੀ, ਜੰਤਾ ਜੋਤ ਤੁਮਾਰੀ। ਸਭ ਸੁਖ ਮੁਕਤ ਨਾਮ ਧੁਨ ਬਾਣੀ, ਸਚ ਨਾਮ ਉਰ ਧਾਰੀ। ਨਾਮ ਬਿਨਾ ਨਹੀਂ ਛੂਟਸ ਨਾਨਕ, ਸਾਚੀ ਤਰ ਤੂੰ ਤਾਰੀ। ਮਾਰੂ ਮਹੱਲਾ ਪਹਿਲਾ। ਮਾਤ ਪਿਤਾ ਸੰਜੋਗ ਉਪਾਏ, ਰਕਤ ਬਿੰਦ ਮਿਲ ਪਿੰਡ ਕਰੇ। ਅੰਤਰ ਗਰਭ ਉਰਦ ਲਿਵ ਲਾਗੀ, ਸੋ ਪ੍ਰਭ ਸਾਰੇ ਦਾਤ ਕਰੇ। ਸੰਸਾਰ ਭਵਜਲ ਕਿਉ ਤਰੈ, ਗੁਰਮੁਖ ਨਾਮ ਨਿਰੰਜਨ ਪਾਈਐ। ਅਫਰਿਓ ਭਾਰ ਅਫਾਰ ਟਰੈ। ਰਹਾਉ। ਤੇ ਗੁਣ ਵਿਸਰ ਗਏ ਅਪਰਾਧੀ, ਮੈਂ ਬਉਰਾ ਕਿਆ ਕਰੂੰ ਹਰੇ। ਤੂੰ ਦਾਤਾ ਦਇਆਲ ਸਭੈ ਸਿਰ, ਅਹਨਿਸ ਦਾਤ ਸੰਭਾਰ ਕਰੇ। ਚਾਰ ਪਦਾਰਥ ਲੈ ਜਗ ਜਨਮਿਆ,
ਸਿਵ ਸਕਤੀ ਘਰ ਵਾਸ ਧਰੇ।
ਲਾਗੀ ਭੂਖ ਮਾਇਆ ਮਗ ਜੋ ਹੈ, ਮੁਕਤ ਪਦਾਰਥ ਮੋਹਿ ਖਰੇ। ਕਰਨ ਪਲਾਵ ਕਰੇ ਨਹੀਂ ਪਾਵੈ, ਇਤ ਉਤ ਢੂੰਡਤ ਥਾਕ ਪਰੇ। ਕਾਮ ਕ੍ਰੋਧ ਅਹੰਕਾਰ ਵਿਆਪੇ, ਕੂੜ ਕਟੰਬ ਸਿਉ ਪ੍ਰੀਤ ਕਰੇ। ਖਾਵੈ ਭੋਗੈ ਸੁਣ ਸੁਣ ਦੇਖੈ, ਪਹਿਰ ਦਿਖਾਵੈ ਕਾਲ ਘਰੇ। ਬਿਨ ਗੁਰ ਸ਼ਬਦ ਨਾ ਆਪ ਪਛਾਣੈ, ਬਿਨ ਹਰ ਨਾਮ ਨਾ ਕਾਲ ਟਰੇ। ਜੇਤਾ ਮੋਹ ਹਉਮੈ ਕਰ ਭੂਲੇ, ਮੇਰੀ ਮੇਰੀ ਕਰਤੇ ਛੀਨ ਖਰੇ। ਤਨ ਧਨ ਬਿਨਸੈ ਸਹਸੈ ਸਹਸਾ, ਫਿਰ ਪਛਤਾਵੈ ਮੁਖ ਧੂਰ ਪਰੇ। ਬਿਰਧ ਭਇਆ ਜੋਬਨ ਤਨ ਖਿਸਿਆ, ਕਫ ਕੰਠ ਬਰੂਦੋ ਨੈਣੋ ਨੀਰ ਢਰੇ। ਚਰਨ ਰਹੇ ਕਰ ਕੰਪਣ ਲਾਗੇ, ਸਾਕਤ ਰਾਮ ਨਾ ਹਿਰਦੈ ਹਰੇ। ਸੁਰਤ ਗਈ ਕਾਲੀ ਹੂੰ ਧੌਲੇ, ਕਿਸੈ ਨਾ ਭਾਵੈ ਰਖਿਓ ਘਰੇ। ਬਿਸਰਤ ਨਾਮ ਐਸੇ ਦੋਖ ਲਾਗਹਿ, ਜਮ ਮਾਰ ਸਮਾਰੇ ਨਰਕ ਖਰੇ। ਪੂਰਬ ਜਨਮ ਕੋ ਲੇਖ ਨਾ ਮਿਟਈ, ਜਨਮ ਮਰੈ ਕਾ ਕਉ ਦੋਸ ਧਰੇ। ਬਿਨ ਗੁਰ ਬਾਦ ਜੀਵਨ ਹੋਰ ਮਰਨਾ, ਬਿਨ ਗੁਰ ਸ਼ਬਦੈ ਜਨਮ ਜਰੇ। ਖੁਸ਼ੀ ਖੁਆਰ ਭਏ ਰਸ ਭੋਗਣ, ਫੋਕਟ ਕਰਮ ਵਿਕਾਰ ਕਰੇ। ਨਾਮ ਬਸਾਰ ਲੋਭ ਮੂਲ ਖੋਇਓ, ਸਿਰ ਧਰਮ ਰਾਏ ਕਾ ਡੰਡ ਪਰੇ। ਗੁਰਮੁਖ RAM ਨਾਮ ਗੁਣ ਗਾਵਹਿ, ਜਾਂ ਕੋ ਹਰ ਪ੍ਰਭ ਨਦਰ ਕਰੇ। ਤੇ ਨਿਰਮਲ ਪੁਰਖ ਅਪਰੰਪਰ ਪੂਰੇ, ਤੇ ਜਗ ਮਹਿ ਗੁਰ ਗੋਵਿੰਦ ਹਰੇ। ਹਰ ਸਿਮਰੋ ਗੁਰ ਬਚਨ ਸਮਾਰੋ, ਸੰਗਤ ਹਰ ਜਨ ਭਾਉ ਕਰੇ। ਹਰ ਜਨ ਗੁਰ ਪ੍ਰਧਾਨ ਦੁਆਰੈ, ਨਾਨਕ ਤਿਨ ਜਨ ਕੀ ਰੇਣ ਹਰੇ। ਇਕ ਓੰਕਾਰ ਸਤਿਗੁਰ ਪ੍ਰਸਾਦ। ਮਾਰੂ ਕਾਫੀ ਮਹੱਲਾ ਪਹਿਲਾ ਘਰ ਦੂਜਾ। ਆਮੋ ਵੰਝੋਂ ਡੁੰਮਣੀ, ਕਿੱਤੀ ਮਿੱਤਰ ਕਰਿਓ। ਸਾ ਤਨ ਢੋਈ ਨਾ ਲਹੈ, ਵਾਂਢੀ ਕਿਉ ਤਿਰਿਓ। ਮੈਂਡਾ ਮਨ ਰਤਾ ਆਪਨੜੇ ਪਿਰ ਨਾਲ, ਹਉ ਘੋਲ ਕਮਾਈ ਖੰਨੀਐ ਕੀਤੀ, ਇਕ ਭੋਰੀ ਨਦਰ ਨਿਹਾਲ। ਰਹਾਉ। ਪੇਈਅੜੈ ਡੁਹਾਗਣੀ, ਸਹੁਰੜੈ ਕਿਉ ਜਾਉ। ਮੈਂ ਗਲ ਔਗਣ ਮੁਠੜੀ, ਬਿਨ ਪਿਰ ਝੂਰ ਮਰਾਉ। ਪੇਈਅੜੈ ਪਿਰ ਸੰਮਲਾਂ, ਸਹੁਰੜੈ ਘਰ ਵਾਸ। ਸੁਖ ਸਵੰਦ ਸੁਹਾਗਣੀ, ਪਿਰ ਪਾਇਆ ਗੁਣ ਤਾਸ। ਲੇਫ ਨਿਹਾਲੀ ਪਟ ਕੀ, ਕਾਪੜ ਅੰਗ ਬਣਾਏ। ਪਿਰ ਮੁੱਤੀ ਡੋਹਾਗਣੀ, ਤਿਨ ਦੁਖੀ ਰਹਿਣ ਵਿਹਾਏ। ਕਿੱਤੀ ਚੱਖੋਂ ਸਾਡੜੇ, ਕਿੱਤੀ ਵੇਸ ਕਰਿਓ। ਪਿਰ ਬਿਨ ਜੋਬਨ ਬਾਦ ਗਇਓ, ਵਾਂਡੀ ਝੂਰੇਂਦੀ ਝੂਰਿਓ। ਸੱਚੇ ਸੰਦਾ ਸੱਦੜਾ, ਸੁਣੀਐ ਗੁਰ ਵਿਚਾਰ। ਸੱਚੇ ਸੱਚਾ ਬਹਿਣਾ, ਨਦਰੀ ਨਦਰ ਪਿਆਰ। ਗਿਆਨੀ ਅੰਜਨ ਸੱਚ ਕਾ, ਦੇਖੈ ਦੇਖਣ ਹਾਰ। ਗੁਰਮੁਖ ਬੂਝੈ ਜਾਣੀਐ, ਹਉਮੈ ਗਰਭ ਨਿਵਾਰ। ਤਉ ਭਾਵਨ ਤਉ ਜੇਹੀਆਂ, ਮੂ ਜੇਹੀਆਂ ਕਿਤੀਆਂ। ਨਾਨਕ ਨਾਹੁ ਨਾ ਵਿਛੜੈ, ਤਿਨ ਸੱਚੈ ਰਤੜੀਆਂ।